ਭੁੱਲਰ ਸਾਹਿਬ, ਲੋਕੇਸ਼ਨ ਓਕੇ ਨਾ? ਕਾਂਗਰਸ ਪਾਰਟੀ ਜਿੰਦਾਬਾਦ।
ਹਲਕਾ ਖੇਮਕਰਨ ਦੇ ਪਿੰਡ ਭਾਈ ਲੱਧੂ 'ਚ ਕਾਂਗਰਸ ਜਿੰਦਾਬਾਦ ਦੇ ਲੱਗੇ ਨਾਅਰੇ। ਅਨੇਕਾਂ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਕਾਂਗਰਸ 'ਚ ਕੀਤੀ ਸ਼ਮੂਲੀਅਤ। ਹਲਕਾ ਖੇਮਕਰਨ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਪਾਰਟੀ 'ਚ ਸ਼ਾਮਲ ਹੋਣ ਵਾਲੇ ਪਰਿਵਾਰਾਂ ਨੂੰ ਜੀ ਆਇਆਂ ਕਿਹਾ ਅਤੇ ਬਣਦਾ ਮਾਨ ਸਨਮਾਨ ਦੇਣ ਦੀ ਗੱਲ ਕੀਤੀ।
ਸਤਿਕਾਰਯੋਗ ਲੱਧੂ ਦੇ ਸਾਡੇ ਮੋਰ ਪਰਿਵਾਰ, ਅੱਜ ਬੜਾ ਹੀ ਮੈਂ ਸਮਝਦਾ ਵਧੀਆ ਔਰ ਖੁਸ਼ੀਆਂ ਭਰਿਆ ਦਿਨ ਆ ਔਰ ਖੁਸ਼ੀਆਂ ਭਰਿਆ ਹੀ ਮੈਂ ਸਮਝਦਾ ਵੀ ਸਾਲ ਚੜ੍ਹਿਆ ਵਾ, ਜਿਹਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਅਸ਼ੀਰਵਾਦ ਦੇ ਨਾਲ ਅੱਜ ਜਿਹੜੇ ਸਾਥੀ ਕੋ ਸਾਨੂੰ ਛੱਡ ਕੇ ਚਲੇ ਗਏ ਜਾਂ ਹੋਰ ਕਿਸੇ ਗੱਲਾਂ ਕਰਕੇ ਕੁਝ ਜਿਹੜੀਆਂ ਕੋਈ ਗਏ, ਤੇ ਇਸੇ ਕਰਕੇ ਹੀ ਵੀ ਚਲੋ ਕੋਈ ਬਦਲਾਅ ਕਰੀਏ, ਸ਼ਾਇਦ ਕੋਈ ਸਾਡੇ ਸੂਬੇ ਦਾ, ਸਾਡੇ ਪਿੰਡਾਂ ਦਾ, ਸਾਡੀ ਜਵਾਨੀ ਦਾ, ਕਿਸਾਨੀ ਦਾ ਕੋਈ ਭਲਾ ਹੋ ਸਕੇ। ਕਿ ਨੌਜਵਾਨਾਂ ਦਾ ਜੋਸ਼ ਇੱਕ ਵੱਖਰੇ ਕਿਸਮ ਦਾ ਹੁੰਦਾ, ਬੰਦੇ ਨੂੰ ਹੁੰਦਾ ਵੀ ਚਲੋ ਕੁਛ ਨਾ ਕੁਛ ਅਸੀਂ ਕਰਕੇ ਵੇਖੀਏ। ਔਰ ਇਕੱਲੇ ਆਪਣੇ ਲੱਧੂ ਦੀ ਨਹੀਂ ਗੱਲ, ਪੂਰੇ ਹਲਕੇ ਖੇਮਕਰਨ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਜਿਹੜੇ ਸਾਡੇ ਨੌਜਵਾਨ ਵੀਰ ਭਰਾ ਸੀ, ਉਹਨਾਂ ਨੇ ਇੱਕ ਮਨ 'ਚ ਇੱਕ ਠਾਣੀ ਸੀ ਵੀ ਅਸੀਂ ਪੰਜਾਬ ਦੇ ਵਿੱਚ ਐਤਕੀ ਕੁਝ ਬਦਲਾਅ ਕਰਕੇ ਵੇਖਣਾ ਵਾ। ਸੋ ਮੈਂ ਸਮਝਦਾ ਵੀ ਚੰਗੀ ਗੱਲ ਹੈ, ਜਿੰਨਾ ਸਾਰਿਆਂ ਨੇ, ਸਾਡਿਆਂ ਨੇ, ਦਲਜੀਤ ਸੋਹਣੇ ਤੇ ਆਪਣਾ ਸਤਨਾਮ ਸਰਾਂ ਨੇ ਆਪਦੀ ਜਵਾਨੀ ਦੇ ਜੋਸ਼ ਦੇ ਵਿੱਚ ਇਹ ਕੰਮ ਕਰਕੇ ਵੇਖ ਲਿਆ ਔਰ ਉਹ ਕੀਤਾ ਔਰ ਬੜੇ ਬਹਾਦਰੀ ਨਾਲ ਕੀਤਾ, ਕੋਈ ਲੁਕ ਛਿਪ ਕੇ ਨਹੀਂ ਕੀਤਾ। ਇਹੋ ਜਿਹੀ ਇਹਨਾਂ ਨੇ ਹਨੇਰੀ ਲਿਆਂਦੀ ਵੀ ਪੰਜਾਬ 'ਚ 92 ਸੀਟਾਂ ਵੇਖੋ ਜਿੱਤ ਗਈਆਂ ਤੇ ਆਪਣਾ ਵੀ ਚਲੋ ਨੰਬਰ ਦੂਜੇ ਬੰਨੇ। ਤੇ ਇਹ 3 ਸਾਲਾਂ ਤੋਂ ਤਜਰਬੇ ਤੋਂ ਮੈਨੂੰ ਲੱਗਦਾ ਵੀ ਸ਼ਾਇਦ ਸਿੱਖ ਲੈਣਗੇ ਵੀ ਗਾਂਹ ਸਾਰੀ ਉਮਰ ਬਦਲਾਅ ਦਾ ਨਾਂ ਨਹੀਂ ਲੈਂਦੇ ਘੱਟੋ ਘੱਟ। ਕਿਉਂ ਜੀ, ਇਹ ਗੱਲ ਕਿ ਨਹੀਂ? ਜੋ ਮਤਲਬ ਮਾੜੇ ਹਾਲਾਤ ਇਸ ਬਦਲਾਅ ਦੇ ਕਾਰਨ, ਉਹ ਸੋਚਿਆ ਤੇ ਚੰਗਾ ਹੀ, ਹਰ ਕੋਈ ਚੰਗਾ ਹੀ ਸੋਚ ਲਈ ਘਰੋਂ ਬਾਹਰ ਨਿਕਲਦਾ ਨਾ, ਵੀ ਜੇ ਮੰਨ ਲਓ ਕੋਈ ਕੰਮ ਹੀ ਜਾਂਦਾ ਤੇ ਬੰਦਾ ਇਹੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਵੀ ਮੇਰੀ ਜੇ ਕੋਈ ਖੇਤੀਬਾੜੀ ਕੋਈ ਫਸਲ ਲੈ ਕੇ ਜਾਂਦਾ ਤੇ ਵਧੀਆ ਮੁੱਲ ਮਿਲੇ, ਵਧੀਆ ਝਾੜ ਮਿਲੇ, ਕੋਈ ਪੜ੍ਹਾਈ ਨੂੰ ਜਾਂਦਾ, ਬੱਚੇ ਜਾਂਦੇ ਵੀ ਵਧੀਆ ਪੜ੍ਹ ਕੇ ਆਉਣ, ਕੋਈ ਕੰਮਾਂ ਕਾਰਾਂ 'ਚ ਕੋਰਟ ਕਚਹਿਰੀ ਦੇ ਹੁੰਦੇ ਆ ਤੇ ਬੰਦਾ ਉਹ ਆਉਂਦਾ ਵੀ ਗੁਰੂ ਮਹਾਰਾਜ ਫਤਿਹ ਬਖਸ਼ੇ। ਤੇ ਇਹ ਵੀ ਕੰਮ ਇੱਕ ਲੋਕਾਂ ਨੇ ਠਾਣਿਆ ਸੀ ਵੀ ਯਾਰ ਅਸੀਂ ਪੰਜਾਬ ਦੀ ਬਿਹਤਰੀ ਲਈ, ਸਾਡੇ ਪਿੰਡਾਂ ਦੀ, ਸਾਡੇ ਜਵਾਨਾਂ ਲਈ, ਸਾਡੇ ਐਸਸੀ, ਸਾਡੇ ਮਜ਼੍ਹਬੀ ਸਿੰਘ, ਸਾਡੇ ਭਰਾਵਾਂ ਵਾਸਤੇ ਜਿਹੜੀਆਂ ਸਰਕਾਰ ਨੇ, ਇਹਨਾਂ ਨੇ ਜਿਹੜੇ ਆਪ ਵਾਲਿਆਂ ਨੇ ਮਾਰ ਮਾਰ ਝੂਠ ਜਿਹੜੇ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਖਰੇ ਸੱਚ ਹੋ ਜਾਣ, ਇਹੋ ਗੱਲ। ਪਰ ਉਹ 3 ਸਾਲਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਹੋ ਰਹੀਆਂ ਸੀ, ਉਹਨਾਂ ਦੇ ਉੱਤੇ ਵੀ ਬੇੜਾ ਗਰਕ ਕਰਤਾ ਇਹਨੇ। ਅੱਜ ਹਾਲਾਤ ਇਹ ਬਣੇ ਪਏ ਵੀ ਲੋਕੀ ਕਲਪਣ ਡਏ ਵੀ ਕਿਹੜੇ ਮਾੜੇ ਦਿਨ ਨੂੰ ਅਸੀਂ ਇਹਨਾਂ ਨੂੰ ਅੱਗੇ ਲਾ ਬੈਠੇ ਆ। ਨਾ ਕੋਈ ਸਾਡੀ ਸੁਣਵਾਈ ਹੋਣ ਡਈ ਆ, ਫਸਲਾਂ ਸਾਡੀਆਂ ਰੁਲਣ ਡਈਆਂ ਵਾ, ਮੁੰਡੇ ਸਾਡੇ ਨਸ਼ੇ 'ਚ ਰੁਲਣ ਡਏ ਆ, ਗੈਂਗਸਟਰਾਂ ਦਾ ਵੱਖਰਾ ਇੱਕ ਕੰਮ ਤੁਰਿਆ, ਤਰਾਹੀ ਤਰਾਹੀ ਜਿਹੜੀ ਆ ਉਹ ਮੱਚੀ ਪਈ ਆ। ਕੋਈ ਜਿਵੇਂ ਕੋਈ ਵਾਲੀ ਵਾਰਸ ਨਾਂ ਦਾ, ਕੋਈ ਪ੍ਰਸ਼ਾਸਨ ਦੇ ਨਾਂ ਦਾ, ਕੋਈ ਪੁਲਿਸ ਦੇ ਨਾਂ ਦਾ, ਕੋਈ ਚੀਜ਼ ਹੀ ਕੋਈ ਨਹੀਂ ਹੈਗੀ ਅੱਜ।